ਪਟਿਆਲਾ ਡੀਸੀ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ। ਸੁਪਰੀਮ ਕੋਰਟ ਦੇ ਹੁਕਮਾਂ ਤੇ ਗੱਡੀ ਅਟੈਚ ਕੀਤੀ ਗਈ। ਸਤੱਤਰ ਸਾਲ ਪੁਰਾਣੇ ਕੇਸ ਦੇ ਵਿੱਚ ਕਾਰਵਾਈ ਹੋਈ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਪਰਿਵਾਰ ਦੀ ਜ਼ਮੀਨ ਵੇਚੀ ਸੀ। ਕੋਰਟ ਨੇ ਪਟਿਆਲਾ ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣ ਦੇ ਹੁਕਮ ਦਿੱਤੇ ਸੀ। ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਕੇਸ ਚੱਲਿਆ ਸੀ। ਡੀਸੀ ਦਫ਼ਤਰ ਦਾ ਸਮਾਨ ਜ਼ਬਤ ਕਰਨ ਪਹੁੰਚੀ ਟੀਮ ਤੋਂ ਪ੍ਰਸ਼ਾਸਨ ਨੇ ਸੋਮਵਾਰ ਤੱਕ ਦਾ ਸਮਾਂ ਮੰਗਿਆ ਹੈ। ਸੋ ਸਤੱਤਰ ਸਾਲ ਪੁਰਾਣਾ ਕੇਸ ਹੈ ਜਿਸ ਦੇ ਵਿੱਚ ਇਹ ਕਾਰਵਾਈ ਹੋਈ ਹੈ ਤੇ ਪਟਿਆਲਾ ਦੇ ਡੀਸੀ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ, ਗੱਡੀ ਨੂੰ ਅਟੈਚ ਕੀਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਪਰਿਵਾਰ ਦੀ ਜ਼ਮੀਨ ਵੇਚੀ ਸੀ, ਜਿਸ ਦੇ ਵਿੱਚ ਕੋਰਟ ਨੇ ਪਟਿਆਲਾ ਦੇ ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣ ਦੀ ਗੱਲ ਆਖੀ ਸੀ। ਹੇਠਲੀ ਅਦਾਲਤ ਤੋਂ ਲੈ ਕੇ ਉੱਚ ਅਦਾਲਤ ਤੱਕ, ਸੁਪਰੀਮ ਕੋਰਟ ਤੱਕ ਇਹ ਕੇਸ ਚੱਲਿਆ ਹੈ ਤੇ ਹੁਣ ਸਮਾਂ ਮੰਗਿਆ ਗਿਆ ਹੈ। ਸਮਾਨ ਜ਼ਬਤ ਕਰਨ ਪਹੁੰਚੀ ਟੀਮ ਤੋਂ ਪ੍ਰਸ਼ਾਸਨ ਨੇ ਸੋਮਵਾਰ ਤੱਕ ਦਾ ਸਮਾਂ ਮੰਗਿਆ ਹੈ। ਸੋ ਸਤੱਤਰ ਸਾਲ ਪੁਰਾਣਾ ਕੇਸ ਹੈ ਜਿਸ ਦੇ ਵਿੱਚ ਕਾਰਵਾਈ ਹੋਈ ਹੈ। ਸੁਪਰੀਮ ਕੋਰਟ ਦੇ ਹੁਕਮਾਂ ਤੇ ਪਟਿਆਲਾ ਡੀਸੀ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ, ਗੱਡੀ ਨੂੰ ਅਟੈਚ ਕੀਤਾ ਗਿਆ ਹੈ। ਇੱਕ ਪਰਿਵਾਰ ਦੀ ਜ਼ਮੀਨ ਵੇਚੀ ਗਈ ਸੀ, ਕੋਰਟ ਨੇ ਮੁਆਵਜ਼ਾ ਦੇਣ ਦੇ ਹੁਕਮ ਦਿੱਤੇ ਸੀ ਤੇ ਅੱਜ ਜਦੋਂ ਟੀਮ ਪ੍ਰਾਪਰਟੀ ਅਟੈਚ ਕਰਨ ਪਹੁੰਚੀ ਤਾਂ ਸੋਮਵਾਰ ਤੱਕ ਦਾ ਸਮਾਂ ਮੰਗਿਆ ਗਿਆ। ਸੋ ਪਟਿਆਲਾ ਪ੍ਰਸ਼ਾਸਨ ਨੂੰ ਮੁਆਵਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਸੀ। ਹੇਠਲੀ ਅਦਾਲਤ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਕੇਸ ਚੱਲਿਆ। ਡੀਸੀ ਦਫ਼ਤਰ ਦਾ ਸਮਾਨ ਜ਼ਬਤ ਕਰਨ ਪਹੁੰਚੀ ਟੀਮ ਤੋਂ ਪ੍ਰਸ਼ਾਸਨ ਨੇ ਸੋਮਵਾਰ ਤੱਕ ਦਾ ਸਮਾਂ ਮੰਗਿਆ ਹੈ। ਸੋ ਗੱਡੀ ਨੂੰ ਅਟੈਚ ਕੀਤਾ ਗਿਆ ਹੈ, ਪਟਿਆਲਾ ਡੀਸੀ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ। ਸੁਪਰੀਮ ਕੋਰਟ ਦੇ ਹੁਕਮਾਂ ਤੇ ਕਾਰਵਾਈ ਹੋਈ ਹੈ ਤੇ ਸਤੱਤਰ ਸਾਲ ਪੁਰਾਣਾ ਕੋਈ ਕੇਸ ਹੈ ਜਿਸ ਦੇ ਵਿੱਚ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਦਮਨਪ੍ਰੀਤ ਖਬਰ ਤੇ ਜਾਣਕਾਰੀ ਦੇਣਗੇ। ਦਮਨ, ਕੇਸ ਕੀ ਹੈ ਜਿਸ ਦੇ ਵਿੱਚ ਕਾਰਵਾਈ ਹੋਈ ਹੈ?
ਬਿਲਕੁਲ ਰੁਚੀ, ਦੱਸ ਦਈਏ ਕਿ ਸਤੱਤਰ ਸਾਲ ਪੁਰਾਣਾ ਕੇਸ, ਕਿਉਂਕਿ ਜਦੋਂ ਦੇਸ਼ ਦੀ ਵੰਡ ਹੋਈ ਸੀ ਤੇ ਇੱਕ ਅਨੀ ਕਨੀਜ ਫਾਤਮਾ ਨਾਮ ਦੀ ਇੱਕ ਮਹਿਲਾ ਸੀਗੀ, ਜਦੋਂ ਦੇਸ਼ ਦੀ ਵੰਡ ਹੋ ਰਹੀ ਸੀ ਤਦੋਂ ਮਾਹੌਲ ਖਰਾਬ ਦੇ ਹੋਣ ਦੇ ਨਾਤੇ ਉਹ ਆਪਣੇ ਮਲੇਰਕੋਟਲਾ ਦੇ ਵਿੱਚ ਚਲੀ ਗਈ ਸੀ। ਲੇਕਿਨ ਉਸ ਦੌਰਾਨ ਉਸ ਦੀ ਪਟਿਆਲਾ ਦੇ ਝੀਲ ਦੇ ਵਿੱਚ ਇੱਕ ਜਿਹੜੀ ਉਹ ਜ਼ਮੀਨ ਸੀਗੀ, ਜਿਸ ਜ਼ਮੀਨ ਨੂੰ ਪ੍ਰਸ਼ਾਸਨ ਵੱਲੋਂ ਵੇਚ ਦਿੱਤਾ ਗਿਆ ਸੀਗਾ, ਯਾਨੀ ਕਿ ਉਸ ਸਮੇਂ ਦੇ ਜਿਹੜਾ ਮੌਕੇ ਦਾ ਪ੍ਰਸ਼ਾਸਨ ਸੀਗਾ ਉਸ ਦੇ ਵੱਲੋਂ ਜ਼ਮੀਨ ਦਾ ਸੌਦਾ ਕਰ ਦਿੱਤਾ ਗਿਆ ਸੀ, ਉਸ ਨੂੰ ਵੇਚ ਦਿੱਤਾ ਗਿਆ ਸੀ।
ਹੂੰ
ਤਾਂ ਇਸ ਮਹਿਲਾ ਦੇ ਵੱਲੋਂ ਜਿਹੜਾ ਕੋਰਟ ਦੇ ਵਿੱਚ ਕੇਸ ਕੀਤਾ ਗਿਆ ਸੀਗਾ। ਤਾਂ ਦੋ ਹਜ਼ਾਰ ਅੱਠ ਦੇ ਵਿੱਚ ਹਾਲਾਂਕਿ ਇਸ ਮਹਿਲਾ ਦੀ ਮੌਤ ਹੋ ਗਈ ਸੀ, ਲੇਕਿਨ ਇਸ ਦਾ ਪਰਿਵਾਰ ਜਿਹੜਾ ਇਸ ਪੂਰੇ ਕੇਸ ਦੀ ਪੈਰਵਾਈ ਕਰ ਰਿਹਾ ਸੀਗਾ। ਹਾਲਾਂਕਿ ਇਹ ਕੋਰਟ ਜਦੋਂ ਕੋਰਟ ਦੇ ਵਿੱਚ ਇਹ ਕੇਸ ਪਹੁੰਚਿਆ ਤਾਂ ਕੋਰਟ ਦੇ ਵੱਲੋਂ ਫਰਮਾਨ ਆਏ ਸੀਗੇ ਕਿ ਇਹਨਾਂ ਦੀ ਜ਼ਮੀਨ ਜਿਹੜੀ ਹੈ ਇਹਨਾਂ ਨੂੰ ਵਾਪਸ ਕੀਤੀ ਜਾਵੇ, ਲੇਕਿਨ ਉਹ ਕੇਸ ਦੀ ਜ਼ਮੀਨ ਜਿਹੜੀ ਉਹ ਵਾਪਸ ਨਹੀਂ ਕੀਤੀ ਗਈ, ਜਿਸ ਦੇ ਕਰਕੇ ਕੇਸ ਲਮਕਦਾ ਰਿਹਾ ਔਰ ਲੰਬਾ ਚੱਲਦਾ ਰਿਹਾ, ਜਿਸ ਦੇ ਕਰਕੇ ਜਦੋਂ ਫੈਸਲਾ ਕੋਰਟ ਦੇ ਵੱਲੋਂ ਸਾਹਮਣੇ ਆਇਆ ਉਹ ਫੈਸਲਾ ਪਰਿਵਾਰ ਦੇ ਹੱਕ ਦੇ ਵਿੱਚ ਸੀਗਾ ਔਰ ਜਿਹਦੇ ਵਿੱਚ ਇਹ ਸਿੱਧੇ ਤੌਰ ਦੇ ਉੱਪਰ ਆਦੇਸ਼ ਮੌਕੇ ਦੇ ਡਿਪਟੀ ਕਮਿਸ਼ਨਰ ਨੂੰ ਹੋਏ ਸੀਗੇ ਕਿ ਤੁਸੀਂ ਜਿਹੜੀ ਇਸ ਦੀ ਜ਼ਮੀਨ ਹੈ ਉਸ ਨੂੰ ਇਸ ਨੂੰ ਵਾਪਸ ਕਰੋ ਜਾਂ ਉਸ ਦਾ ਜਿਹੜਾ ਮੁੱਲ ਹੈ ਉਹ ਉਸ ਨੂੰ ਕਿਤੇ ਨਾ ਕਿਤੇ ਵਾਪਸ ਕਰੋ।
ਹੂੰ ਹੂੰ
ਲੇਕਿਨ ਉਸ ਦੇ ਖਿਲਾਫ ਉਸ ਸਮੇਂ ਦਾ ਪ੍ਰਸ਼ਾਸਨ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਸੀਗਾ, ਜਿੱਥੇ ਸਟੇ ਮੰਗੀ ਗਈ ਸੀ ਕਿ ਇਹ ਅਜਿਹਾ ਜੁਰਮਾਨਾ ਜਿਹੜਾ ਜਾਂ ਅਜਿਹਾ ਜਿਹੜਾ ਪੂਰਾ ਉਹਦਾ ਪੈਸਾ ਹੈ ਉਹ ਜਮ੍ਹਾਂ ਜਿਹੜਾ ਪ੍ਰਸ਼ਾਸਨ ਨਹੀਂ ਕਰਾ ਸਕਦਾ, ਤੇ ਇਹ ਲੰਬਾ ਕੇਸ ਜਿਹੜਾ ਉਸ ਦੇ ਵਿੱਚ ਕੋਰਟ ਨੇ ਕਿਹਾ ਸੀਗਾ ਕਿ ਜਲਦ ਤੋਂ ਜਲਦ ਕਰਾ ਕੇ ਦੋ, ਨਹੀਂ ਤੇ ਤੁਹਾਡੀ ਪ੍ਰਾਪਰਟੀ ਜਿਹੜੀ ਉਹ ਅਟੈਚ ਕਰ ਦਿੱਤੀ ਜਾਵੇਗੀ। ਤਾਂ ਉਸ ਦੇ ਵਿੱਚ ਪ੍ਰਾਪਰਟੀ ਅਟੈਚ ਕਰ ਦਿੱਤੀ ਗਈ ਸੀ ਡਿਪਟੀ ਕਮਿਸ਼ਨਰ ਦੀ।
ਹੂੰ
ਤਾਂ ਉਸ ਦੇ ਤਹਿਤ ਕੱਲ ਸੈਸ਼ਨ ਕੋਰਟ ਦੀ ਟੀਮ ਜਿਹੜੀ ਹੈ ਉਹ ਪਟਿਆਲਾ ਪਹੁੰਚੀ ਸੀ, ਪਟਿਆਲਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਪਹੁੰਚੀ ਸੀ ਕਿ ਜਿੱਥੇ ਉਹਨਾਂ ਨੇ ਆਖਿਆ ਉਸ ਦੀ ਜਿਹੜਾ ਸਮਾਨ ਜ਼ਬਤ ਕੀਤਾ ਸੀਗਾ ਉਸ ਨੂੰ ਵੇਖਣ ਦੇ ਲਈ ਪਹੁੰਚੇ ਸੀ ਕਿ ਕਿੱਥੇ ਇਹ ਸਮਾਨ ਹੈ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਬਤ ਕੀਤਾ ਗਿਆ। ਤਾਂ ਮੌਕੇ ਤੇ ਕੁਝ ਵੀ ਜਿਹੜੀ ਉਸ ਟੀਮ ਨੂੰ ਨਹੀਂ ਮਿਲਿਆ, ਜਿਸ ਕਰਕੇ ਉਹ ਉਹਨਾਂ ਦੇ ਆਦੇਸ਼ ਸੀਗੇ ਕਿ ਜਿਹੜਾ ਡਿਪਟੀ ਕਮਿਸ਼ਨਰ ਦਾ ਜਿਹੜਾ ਕਮਰਾ ਹੈ ਉਸ ਨੂੰ ਖਾਲੀ ਕੀਤਾ ਜਾਵੇ, ਹੋਰ ਪ੍ਰਸ਼ਾਸਨਿਕ ਅਧਿਕਾਰੀ ਦੇ ਜਿਹੜੇ ਕਮਰੇ ਨੇ ਉਸ ਨੂੰ ਖਾਲੀ ਕੀਤਾ ਜਾਵੇ, ਉਹਨਾਂ ਦਾ ਸਮਾਨ ਜਿਹੜਾ ਉਹ ਕੋਰਟ ਦੇ ਵਿੱਚ ਜਾਏਗਾ ਜ਼ਬਤ ਹੋ ਕੇ।
ਹੂੰ
ਲੇਕਿਨ ਉਸ ਸਮੇਂ ਡਿਪਟੀ ਕਮਿਸ਼ਨਰ ਨੇ ਸਮਾਂ ਮੰਗਿਆ ਹੈਗਾ ਸੋਮਵਾਰ ਤੱਕ ਦਾ, ਕਿ ਸੋਮਵਾਰ ਤੱਕ ਦਾ ਸਮਾਂ ਦਿੱਤਾ ਜਾਵੇ, ਤੁਹਾਨੂੰ ਜਿਹੜਾ ਜ਼ਬਤ ਹੋਇਆ ਸਮਾਨ ਜਿਹੜਾ ਉਹ ਸਾਰਾ ਦਿਖਾ ਦਿੱਤਾ ਜਾਵੇਗਾ।
ਹੂੰ
ਇਸ ਦੇ ਚਲਦੇ ਚਲਦੇ ਹੀ ਪੰਜਾਬ ਜਿਹੜੇ ਡਿਪਟੀ ਕਮਿਸ਼ਨਰ ਸੀ ਪ੍ਰੀਤੀ ਯਾਦਵ, ਉਹਨਾਂ ਦੀ ਗੱਡੀ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਕੋਰਟ ਵੱਲੋਂ, ਕੋਰਟ ਦੀ ਟੀਮ ਵੱਲੋਂ ਜਿਹੜਾ ਉਹ ਜ਼ਬਤ ਕਰ ਲਿੱਤਾ ਗਿਆ, ਉਸ ਨੂੰ ਬੌਂਡ ਕਰ ਦਿੱਤਾ ਗਿਆ ਇਸ ਵਕਤ।
ਹੂੰ
ਤਾਂ ਉਹ ਹਾਲਾਂਕਿ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਹੀ ਮੌਜੂਦ ਹੈ, ਲੇਕਿਨ ਉਸ ਨੂੰ ਕਵਰ ਅਪ ਕਰਕੇ ਹੁਣ ਸਾਈਡ ਤੇ ਕਰ ਦਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਸੋਮਵਾਰ ਤੱਕ ਕਿਹੜੀ ਅਜਿਹੀ ਫਾਈਲ ਤਿਆਰ ਕਰਕੇ ਜਿਹੜਾ ਇਹ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੀ ਉਹ ਪੇਸ਼ ਕੀਤੀ ਜਾਂਦੀ ਹੈ, ਜਿਸ ਕਰਕੇ ਉਹਨਾਂ ਦਾ ਦਫ਼ਤਰ ਜਿਹੜਾ ਉਹ ਨਾ ਖਾਲੀ ਹੋ ਪਾਵੇ ਜਾਂ ਖਾਲੀ ਕਰਕੇ ਦਫ਼ਤਰ ਦੀ ਚਾਬੀ ਜਾਂ ਉਹ ਸਮਾਨ ਜਿਹੜਾ ਉਹ ਕਿਤੇ ਨਾ ਕਿਤੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ।
ਹੂੰ ਬਿਲਕੁਲ ਠੀਕ ਹੈ, ਸ਼ੁਕਰੀਆ ਦਮਨ ਜਾਣਕਾਰੀ ਦੇਣ ਦੇ ਲਈ। ਸੋ ਡੀਸੀ ਦਫ਼ਤਰ ਦਾ ਸਮਾਨ ਜ਼ਬਤ ਕਰਨ ਦੇ ਲਈ ਟੀਮ ਪਹੁੰਚੀ ਤੇ ਉਸ ਟੀਮ ਤੋਂ ਸੋਮਵਾਰ ਤੱਕ ਦਾ ਸਮਾਂ ਮੰਗਿਆ ਗਿਆ ਹੈ। ਹੁਣ ਵੇਖਣਾ ਹੋਏਗਾ ਡੀਸੀ ਦਫ਼ਤਰ ਦੇ ਵੱਲੋਂ ਕੀ ਫਾਈਲ ਤਿਆਰ ਹੁੰਦੀ ਹੈ, ਕੀ ਕੁਝ ਤਰਕ ਦਿੱਤੇ ਜਾਂਦੇ ਨੇ।